ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਕੱਦ। ਜਿਨ੍ਹਾਂ ਦਾ ਵੀ ਕੱਦ ਛੋਟਾ ਹੈ, ਕਿਸੇ ਵੀ ਕਾਰਨ ਕਰਕੇ ਕੱਦ ਜਿਹੜਾ ਬੱਚੇ ਦਾ ਛੋਟਾ ਰਹਿ ਜਾਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਉਮਰ ਜ਼ਿਆਦਾ ਹੋ ਚੁੱਕੀ ਹੈ ਤੇ ਕੱਦ ਜਿਹੜਾ ਇਸ ਦਾ ਛੋਟਾ ਹੈ, ਉਹਨਾਂ ਵਾਸਤੇ ਅੱਜ ਬੜਾ ਹੀ ਅਸਰਦਾਰ, ਚਮਤਕਾਰ ਵਾਂਗੂ ਕੰਮ ਕਰਨ ਵਾਲਾ ਆਯੁਰਵੈਦਿਕ ਨੁਸਖਾ ਦੱਸਣ ਜਾ ਰਹੇ ਹਾਂ। ਤੁਸੀਂ ਲੈਣਾ ਹੈ ਜੀ ਬਾਲ ਅੰਮ੍ਰਿਤ ਸਿਰਪ। ਜੀ ਹਾਂ, ਬਾਲ ਅੰਮ੍ਰਿਤ ਸਿਰਪ ਲੈ ਕੇ ਦੋ ਦੋ ਚਮਚ ਸਵੇਰ, ਦੁਪਹਿਰੇ, ਸ਼ਾਮ, ਤਿੰਨ ਟਾਈਮ ਤੁਸੀਂ ਬੱਚੇ ਨੂੰ ਸੇਵਨ ਕਰਾਉਣਾ ਹੈ। ਤੁਸੀਂ ਵੇਖੋਗੇ ਦੋ ਤਿੰਨ ਸ਼ੀਸ਼ੀਆਂ ਪੀਣ ਦੇ ਨਾਲ ਹੀ ਜਿਹੜਾ ਕੱਦ ਹੈ ਉਹ ਵਧਣਾ ਚਾਲੂ ਹੋ ਜਾਵੇਗਾ। ਸੋ ਜਿਨ੍ਹਾਂ ਨੂੰ ਵੀ ਕੱਦ ਦੀ ਸਮੱਸਿਆ ਹੈ, ਇਹ ਸਿਰਪ ਜਿਹੜਾ ਹੈ ਜ਼ਰੂਰ ਲੈ ਕੇ ਵੇਖਣ ਜੀ। ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।